ਤੇ ਪੰਜ ਆਬ ਜੂਸ ਬਾਰ ਦੇ ਨਾਂ ਤੇ ਆਪਣਾ ਮੰਨ ਲਓ ਵੀ ਟਰਾਲੀ ਜਿਹੜੀ ਤਿਆਰ ਕੀਤੀ ਹੋਈ ਹੈ। ਗਏ ਸੀ ਨਾਭਾ ਸਾਈਡ ਤੇ ਮਿੱਤਰ ਸੀ।
ਅੱਛਾ ਜੀ।
ਤੇ ਉਹਨਾਂ ਨੇ ਇਹ ਟਰਾਲੀ ਬਣਵਾਈ ਹੋਈ ਸੀ ਦੋ ਤਿੰਨ ਸਾਲ ਪਹਿਲਾਂ, ਅਸੀਂ ਦੇਖੀ ਸੀ ਟਰਾਲੀ ਉਹ।
ਅੱਛਾ ਜੀ। ਉੱਥੇ
ਤੇ ਉਹਨਾਂ ਦੀ ਕੁਆਲਿਟੀ ਬਹੁਤ ਜ਼ਬਰਦਸਤ ਸੀ, ਸਫਾਈ ਸੀ ਚੰਗੀ, ਤੇ ਉਹਨਾਂ ਦੀ ਮਾਰਕੀਟਿੰਗ ਦੇਖ ਕੇ ਸਾਨੂੰ ਵੀ ਮਨ ਦੇ ਵਿੱਚ ਖਿਆਲ ਆਇਆ, ਫਿਰ ਸਾਡੇ ਮਿੱਤਰ ਨੇ ਬਣਾਈ।
ਹੂੰ ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਝੁਨੀਰ। ਇੱਥੇ ਨਾ ਭਰਾਵਾਂ ਵੱਲੋਂ ਗੁਰਸਿੱਖ ਬੰਦੇ ਨੇ, ਦੋ ਬਾਈ ਨੇ, ਤੇ ਇਹਨਾਂ ਵੱਲੋਂ ਨਾ ਇਸੇ ਪੰਜਾਬ ਜੂਸ ਬਾਰ ਇੱਕ ਟਰਾਲੀ ਬਣਾ ਕੇ ਬਹੁਤ ਹੀ ਸੋਹਣੀ ਲੋਕੇਸ਼ਨ ਬਣਾਈ ਹੈ ਜਿਹੜੀ ਮਤਲਬ ਤੁਸੀਂ ਦੇਖੋਗੇ। ਆਪਾਂ ਗੱਲਾਂ ਕਰਾਂਗੇ ਉਹਨਾਂ ਨਾਲ, ਪੁੱਛਾਂਗੇ ਕਿੰਨੇ ਕੁ ਤੋਂ ਤੁਸੀਂ ਇਹ ਕੰਮ ਸਟਾਰਟ ਕੀਤਾ, ਕਿਹਨੂੰ ਦੇਖ ਕੇ ਕਰਾਣਾ। ਤੇ ਬੜੇ ਹੀ ਸਧਾਰਨ ਬੰਦੇ ਨੇ ਤੇ ਇੰਨਾ ਸਾਫ਼ ਸੁਥਰਾ ਤੁਹਾਨੂੰ ਕੰਮ ਮਿਲੂਗਾ ਦੇਖਣ ਨੂੰ ਨਾ ਵੀ ਆਪਾਂ ਨੂੰ ਕਹਿਣ ਦੀ ਲੋੜ ਨਹੀਂ। ਇੱਕ ਵਾਰੀ ਆਇਓ, ਸੇਵਾ ਦਾ ਮੌਕਾ ਦਿਓ। ਜਿੱਥੇ ਆਪਾਂ ਪਰਦੇਸੀਆਂ ਨੂੰ ਇੱਥੇ ਆਪਾਂ ਹਨਾ ਬਾਹਰਲੇ ਬੰਦਿਆਂ ਨੂੰ ਇੰਨੇ ਸਪੋਰਟ ਕਰੀ ਜਾਂਦੇ ਆ, ਤੇ ਆਪਾਂ ਨੂੰ ਚਾਹੀਦਾ ਕਿਤੇ ਵੀ ਆਪਣੇ ਆਪਣੇ ਨੇੜੇ ਦੇ ਬੰਦਿਆਂ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਪੰਜਾਬੀਆਂ ਨੂੰ ਇਹ ਚੀਜ਼ ਦੀ ਲੋੜ ਆ ਸਪੋਰਟ ਦੀ ਹਨਾ। ਤੇ ਜਿਹੜਾ ਆਪਾਂ ਆਪਣੇ ਥਰੂ ਹੀ ਹੋ ਸਕਦਾ ਕੰਮ, ਜਦੋਂ ਆਪਾਂ ਹੋਰਾਂ ਲਵੇ ਭਈਆਂ ਲਵੇ ਜਾਂਦੇ ਆ ਬਰਗਰਾਂ ਖਾਣ ਹਨਾ, ਤੇ ਉਹਦੇ ਨਾਲੋਂ ਕਿਤੇ ਜ਼ਿਆਦਾ ਗਾ ਆਪਾਂ ਆਪਣੇ ਸਿੰਪਲ ਚੀਜ਼ਾਂ, ਫਲ ਫਰੂਟ ਹਨਾ। ਇਹ ਭਾਈਆਂ ਲਵੇ ਹੈਗਾ ਗੰਨੇ ਦਾ ਜੂਸ ਤਾਜ਼ਾ ਮਿਲੂ ਤੁਹਾਨੂੰ, ਫਰੈਸ਼ ਆ, ਏਸੀ ਵਗੈਰਾ ਦੀ ਸਹੂਲਤ ਆ, ਇੰਨੀ ਸਾਫ਼ ਸਫਾਈ ਜਿੰਨੀ ਤੁਸੀਂ ਕਹਿ ਸਕਦੇ ਹੋ ਨਾ। ਤੇ ਇੱਕ ਵਾਰ ਮੌਕਾ ਦਿਓ, ਝੁਨੀਰ ਵਿਖੇ ਬਲਾਕ ਦੇ ਸਾਹਮਣੇ ਆ ਗਿਆ ਹਨਾ, ਇਹ ਬੀਕਾਨੇਰ ਦੇ ਸਾਹਮਣੇ ਆਏਗਾ, ਮੇਨ ਰੋਡ ਦੇ ਉੱਪਰ ਆ, ਬਲਾਕ ਵਾਲੀਆਂ ਦੁਕਾਨਾਂ ਦੇ ਸਾਹਮਣੇ ਆ, ਕਾਲਾ ਟੇਪਾਂ ਵਾਲੇ ਦੇ ਨਜ਼ਦੀਕ ਆ ਜਾਂਦਾ ਹੈਗਾ ਇਹ, ਠੀਕ ਆ। ਤੇ ਬਾਕੀ ਆਪਾਂ ਬਾਈ ਉਹਨਾਂ ਨਾਲ ਗੱਲ ਕਰਦੇ ਆ। ਬੜਾ ਸੋਹਣਾ ਕਨਸੈਪਟ ਇਹ ਹੈਗਾ, ਟਰੋਲੀ ਦਾ ਨਾਂ ਉੱਪਰ ਲਿਖਿਆ ਪੰਜਾਬ, ਕਿਉਂਕਿ ਆਪਦੀ ਜਿਵੇਂ ਸਿੱਖੀ ਸਰੂਪ ਦੇ ਵਿੱਚ ਨੇ ਦੋ ਬਾਈ, ਇਹਨਾਂ ਨੇ ਪੰਜਾਬ ਰੱਖਿਆ ਹੋਇਆ ਨਾ, ਤੇ ਊੜਾ ਵਾਲਾ ਪੰਜਾਬ ਦਾ ਨਕਸ਼ਾ ਬੜਾ ਹੀ ਸੋਹਣਾ ਟਰਾਲੀ ਨੂੰ ਸਜਾਇਆ ਹੋਇਆ ਨਾ। ਬਾਕੀ ਗੱਲ ਕਰਦੇ ਦੋਸਤੋ, ਆਪਾਂ ਜੂਸ ਬਾਰ ਜਿਹੜੀ ਇੱਥੇ ਪੰਜਾਬ ਜੂਸ ਬਾਰ ਤੇ ਆਏ ਹੋਏ ਆ, ਟਰਾਲੀ ਦੇ ਵਿੱਚ ਬੈਠੇ ਆ ਨਾ, ਬੜਾ ਸਾਫ ਸੁਥਰਾ ਮਾਹੌਲ ਆ ਹਨਾ, ਏਸੀ ਵਗੈਰਾ ਜਿਹੜੇ ਚੱਲਦੇ ਨੇ। ਤੇ ਬਾਈ ਹੋਰੀ ਆ, ਆਪਾਂ ਪਹਿਲਾਂ ਪੁੱਛਦੇ ਆ ਪਿੰਡ ਦਾ ਨਾਂ ਤੇ ਬਾਈ ਦਾ ਨਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਪਹਿਲਾਂ ਇਸ ਤੋਂ ਤੁਸੀਂ ਝੁਨੀਰ ਚ ਆਏ ਹੋ ਹਨਾ, ਕਿੰਨੇ ਦਿਨ ਹੋਏ ਨੇ?
ਇੱਥੇ ਆਪਾਂ ਨੂੰ ਹਫਤਾ ਹੋਇਆ ਜੀ, ਇੱਕ ਹਫਤਾ।
ਠੀਕ ਹੈ। ਕੀ ਨਾਂ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਆਪਣਾ ਨਾਂ।
ਹਾਂਜੀ। ਮੇਰਾ ਨਾਮ ਸਨੀ ਸਿੰਘ ਹੈ ਤੇ ਪੰਜ ਆਬ ਜੂਸ ਬਾਰ ਦੇ ਨਾਂ ਤੇ ਆਪਣਾ ਮੰਨ ਲਓ ਵੀ ਟਰਾਲੀ ਜਿਹੜੀ ਤਿਆਰ ਕੀਤੀ ਹੋਈ ਹੈ।
ਅੱਛਾ ਜੀ। ਪਿੰਡ ਦਾ ਨਾਂ ਦੱਸੋ ਜੀ ਸਾਡੇ।
ਪਿੰਡ ਆਪਣਾ ਭੂੰਦੜਾ ਹੀ ਸਰਦੂਲਗੜ੍ਹ ਦੇ ਕੋਲ।
ਠੀਕ ਹੈ ਜੀ।
ਹਾਂਜੀ
ਝੁਨੀਰ ਦੇ ਵਿੱਚ ਤੁਸੀਂ ਮਤਲਬ ਲੋਕੇਸ਼ਨ ਸੈੱਟ ਕੀਤੀ ਆ, ਸਰਦੂਲਗੜ੍ਹ ਨੂੰ ਛੱਡ ਕੇ ਝੁਨੀਰ ਆਏ ਹੋ।
ਹਾਂਜੀ।
ਹਾਂਜੀ, ਕੀ ਤੁਹਾਡੇ ਮਤਲਬ ਲੱਗਿਆ ਕਿਵੇਂ ਜੇ ਸਰਦੂਲਗੜ੍ਹ ਨੂੰ ਬਿਹਤਰ ਝੁਨੀਰ, ਜਾਂ ਮਤਲਬ ਇੱਥੇ ਸੋਚਿਆ ਕਿਵੇਂ ਵੀ ਆਪਾਂ ਸੈੱਟ ਕਰੀਏ ਦਾ ਕੰਮ?
ਉਹ ਉੱਥੇ ਆਪਣੇ ਸਿੰਘ ਨੇ ਜੀ, ਇੱਕ ਮਿੱਤਰ ਨੇ ਟਰਾਲੀ ਲਾਈ ਹੋਈ ਸਰਦੂਲਗੜ੍ਹ, ਤੇ ਝੁਨੀਰ ਆਪਣਾ ਜਿਵੇਂ ਹੁਣ ਆਪਣਾ ਪੇਂਡੂ ਇਲਾਕਾ ਆ ਗਿਆ, ਹਾਂ ਪਿੰਡ ਆ ਗਏ, ਤੇ ਆਪਾਂ ਨੂੰ ਇਹੀ ਹੈ ਵੀ ਆਪਣੇ ਜਿਹੜੇ ਵੀਰ ਭਾਈ ਹੈ ਵੀ ਉਹ ਕੁਆਲਿਟੀ ਵਾਲੀ ਚੀਜ਼ ਆਪਾਂ ਦੇਣ ਦਾ ਜਿਹੜਾ ਮੇਨ ਮਕਸਦ ਹੈ, ਚੰਗਾ ਫਰੂਟ।
ਠੀਕ ਹੈ। ਹਾਂ, ਪਿੰਡ ਬਹੁਤ ਆ ਗਿਆ ਆਪਣੇ ਇੱਥੇ। ਠੀਕ। ਹਾਂ ਠੀਕ ਹੈ।
ਟਰਾਲੀ ਦੇ ਵਿੱਚ ਬੈਠਣ ਨੂੰ ਆਪਣੇ ਜਗ੍ਹਾ ਹੈਗੀ ਹੈ ਅੰਦਰ ਸੱਦ ਕੇ, ਕਿਉਂਕਿ ਫਰੂਟ ਆਪਣਾ ਜਿਹੜਾ ਸਾਹਮਣੇ ਅਗਲੇ ਦੇ ਜਿਹੜੀ ਚੀਜ਼ ਦੇਣੀ ਹੈ, ਆਪਾਂ ਕਿਹੜਾ ਕੋਈ ਚੋਰੀ ਛਿਪੇ, ਮੰਨ ਲਓ ਵੀ ਵੀ ਚੰਗੀ ਕੁਆਲਿਟੀ ਪੇਸ਼ ਕਰਨੀ ਹੈ, ਇਹੀ ਮਕਸਦ ਹੈ ਵੀ ਚੰਗਾ ਖਵਾਈਏ ਆਪਦੇ ਭਰਾਵਾਂ ਹੂੰ।
ਹਾਂ, ਬਹੁਤ ਵਧੀਆ ਜਗ੍ਹਾ। ਹਾਂਜੀ, ਠੀਕ ਹੈ। ਠੀਕ ਹੈ। ਹਾਂਜੀ ਹਾਂ, ਨਾ ਬਹੁਤ ਵਧੀਆ। ਚਲੋ ਬਾਈ, ਠੀਕ ਹੈ ਜੀ। ਹਾਂ ਜ਼ਰੂਰ ਜੀ, ਜਿਵੇਂ ਆਪਣੇ ਲੋਕ ਹਨਾ ਖਾਈ ਜਾਂਦੇ ਲਾਟਰਾ ਪਾਟਰਾ, ਆਪਾਂ ਕਹੀਏ ਪਰਦੇਸੀ ਨੇ ਬੰਦੇ ਹਨਾ, ਉਹਨਾਂ ਤੋਂ ਖਾਈ ਜਾਂਦੇ ਆ, ਕੋਈ ਸਫਾਈ ਨਹੀਂ।
ਹਾਂਜੀ ਹਾਂਜੀ।
ਪਰ ਆਪਣੇ ਇੱਥੇ ਦੇਖੋ ਭਰਾਵਾਂ ਦੀ ਟਰੋਲੀ ਵਿੱਚ ਬੜੀ ਸਫਾਈ ਆ ਨਾ, ਮੇਨ ਚੀਜ਼ ਇਹ ਚੀਜ਼ ਹੈਗੀ ਨਾ।
ਲਾਈਟ ਵਗੈਰਾ ਦਾ ਫਿਰ ਪ੍ਰਬੰਧ ਕਿੱਥੋਂ ਕਰਿਆ ਸੀ?
ਇਹ ਸਬ ਮੀਟਰ ਲਿਆ ਹੋਇਆ ਜੀ ਇੱਥੋਂ, ਆਪਣੇ ਮਿੱਤਰ ਪਿਆਰੇ ਹੈਗੇ ਹਨ।
ਅੱਛਾ, ਮੀਟਰ ਲੈ ਲਿਆ। ਠੀਕ ਹੈ ਜੀ।
ਹਾਂਜੀ।
ਤੇ ਗੰਨਾ ਵਗੈਰਾ ਦਾ ਤੁਸੀਂ ਫਿਰ ਇਹਦਾ ਉਹ ਕੀਤਾ ਹੋਇਆ, ਰੋਜ਼ ਆਹ ਲੈ ਕੇ ਆਉਂਦੇ ਗੰਨੇ ਵਗੈਰਾ ਦਾ ਜਿਹੜਾ ਹੈ ਕੋਈ?
ਇਹ ਸਟੋਰ ਹੈਗੇ ਨਹੀਂ, ਹਰ ਸ਼ਹਿਰ ਦੇ ਵਿੱਚ ਕੁੱਲ ਮਿਲਾ ਕੇ ਹੁੰਦੇ ਨੇ, ਉੱਥੋਂ ਲੈ ਲੈਂਦੇ ਆਪਾਂ ਇਕੱਠਾ ਤੇ ਟੁਕੜੇ ਕਰਕੇ ਫਰਿੱਜ ਦੇ ਵਿੱਚ ਪਾ ਦਿੰਨੇ ਆਪਾਂ।
ਚਲੋ ਠੀਕ ਹੈ ਜੀ। ਠੀਕ ਹੈ ਜੀ।
ਵੀ ਕੁਆਲਿਟੀ ਤਾਂ ਹੀ ਆਪਣੀ ਜਿਹੜੀ ਹੈਗੀ ਹੈਗੀ, ਹਾਂ, ਵੀ ਸੋਚ ਹੈ ਕੁਆਲਿਟੀ ਤੱਕ ਦੀ ਹੈ, ਵੀ ਫਰੂਟ ਵੀ ਆਪਣਾ ਜਿਹੜਾ ਹੈਗਾ ਉਹਦੇ ਨਾਲ ਵੀ ਕੋਈ ਸਮਝੌਤਾ ਨਹੀਂ, ਤੇ ਅਸਲ ਮੇਨ ਸਫਾਈ ਦਾ ਹੀ ਹੈ ਤੇ ਕੁਆਲਿਟੀ ਦੇਣੀ ਹੈ ਆਪਾਂ।
ਠੀਕ ਹੈ ਜੀ। ਹਾਂ, ਬਹੁਤ ਵਧੀਆ ਗੱਲ ਹੈ ਜੀ। ਠੀਕ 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 ਹੈ ਜੀ। ਹਾਂ, ਸਫਾਈ ਬਹੁਤ ਆਈ।
ਹਾਂਜੀ, ਕੁਆਲਿਟੀ ਨਾਲ ਹੂੰ ਹੂੰ
ਹਾਂਜੀ, ਬਹੁਤ ਵਧੀਆ ਮਾਹੌਲ ਆ ਜੀ ਟਰਾਲੀ ਦੇ ਵਿੱਚ। ਉਹ ਤੁਸੀਂ ਦੇਖੋ, ਇੱਥੇ ਕਸਟਮਰ ਲਈ ਬੈਠਣ ਲਈ ਵੀ ਜਗ੍ਹਾ ਹੈਗੀ ਹਨਾ, ਜਿਵੇਂ ਏਸੀ ਵਗੈਰਾ ਦੀ ਸਹੂਲਤ ਹੈਗੀ ਆ ਸਾਰੀ ਹਨਾ।
ਹਾਂਜੀ ਹਾਂਜੀ
ਤੇ ਇੱਕ ਇਹ ਦੱਸੋ, ਬੜਾ ਸੋਹਣਾ ਤੁਸੀਂ ਇਹਨੂੰ ਮਤਲਬ ਤਿਆਰ ਕੀਤਾ ਟਰਾਲੀ ਨੂੰ ਹਨਾ, ਤੇ ਇਹ ਕਿੱਥੋਂ ਕਨਸੈਪਟ ਤੁਹਾਡੇ ਆਇਆ ਧਿਆਨ 'ਚ ਵੀ ਆਪਾਂ ਇਹੀ ਚੀਜ਼ ਬਣਾ ਕੇ ਤੇ ਆਪਾਂ ਆਪਣੇ ਹੀ ਲੋਕਾਂ ਦੇ ਵਿੱਚ ਰਹਿਣਾ ਤੇ ਕੰਮ ਕਰਨਾਗਾ?
ਹਾਂਜੀ ਹਾਂਜੀ। ਇਹ ਆਪਣੇ ਜੀ ਅਸੀਂ ਇੱਧਰ ਗਏ ਸੀ ਨਾਭਾ ਸਾਈਡ ਆ, ਮਿੱਤਰ ਸੀ ਇੱਕ ਪਿਆਰਾ, ਉਹਨਾਂ ਨੇ ਟਰਾਲੀ ਬਣਵਾਈ ਹੋਈ ਸੀ, ਤਿਆਰ ਕੀਤੀ, ਦੋ ਤਿੰਨ ਸਾਲ ਪਹਿਲਾਂ ਗਏ ਸੀ।
ਠੀਕ ਹੈ ਜੀ। ਅੱਛਾ, ਪਹਿਲਾਂ ਗਏ ਸੀ।
ਉਹ ਮਨ ਦੇ ਵਿੱਚ ਸੋਚ ਸੀਗੀ ਵੀ ਆਪਾਂ ਵੀ ਇਹ ਕੰਮ ਕਰਨਾ ਹੈ।
ਠੀਕ ਹੈ ਜੀ।
ਤੇ ਇੱਕ ਜਿਵੇਂ ਹੁਣ ਨੌਜਵਾਨੀ ਹੈ ਜਿਹੜੇ ਮੰਨ ਲਓ ਵੀ ਜ਼ਿਆਦਾ ਕਰੇਜ ਹੋ ਰਿਹਾ ਬਾਹਰ ਦਾ, ਇਹ ਇੱਕ ਹਵਾ ਹੀ ਚੱਲ ਰਹੀ ਹੈ।
ਹਾਂ, ਬਾਹਰ ਦਾ ਜੀ। ਹਾਂ, ਹਵੀ ਆਈ, ਹਾਂ, ਕੰਮ ਹੀ ਕਰਨਾ ਜਾ ਕੇ ਆਪਾਂ ਉੱਥੇ।
ਹਾਂ, ਤੇ ਉਹਦੇ ਵਿੱਚ ਇਹ ਗੱਲ ਵੀ ਵੀ ਉਹ ਸਪੇਸ ਹੈ ਜਿਹੜੀ ਉਹਨੂੰ ਭਰਨ ਵਾਸਤੇ ਫਿਰ ਬਾਹਰੋਂ ਬੰਦੇ ਆ ਰਹੇ ਆ, ਫਿਰ ਆਪਾਂ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਆ, ਉਹ ਵੀ ਮਿਹਨਤ ਹੀ ਕਰਦੇ ਨੇ ਤੇ ਆਪਣੇ ਬੱਚੇ ਵੀ ਬਾਹਰ ਜਾ ਕੇ ਮਿਹਨਤ ਹੀ ਕਰਦੇ ਨੇ।
ਠੀਕ ਹੈ। ਹਾਂ, ਬਾਹਰੋਂ ਬੰਦੇ ਆ ਰਹੇ, ਮਿਹਨਤ ਕਰਦੇ ਆ। ਸਹੀ ਗੱਲ ਆ। ਹਾਂ, ਗੱਲ ਤਾਂ ਉੱਥੇ ਹੀ ਆ ਗਈ ਜੀ।
ਵੀ ਕਹਿਣ ਦਾ ਮਤਲਬ ਵੀ ਆਪਾਂ ਆਪਣੇ ਦਾ ਸਾਥ ਦੇਈਏ ਤਾਂ ਕਿ ਉਹ ਇੱਥੇ ਰੁਜ਼ਗਾਰ ਕਰਨ, ਕੰਮ ਕਰਨ, ਤੇ ਆਪਣੇ ਜਿਹੜੇ ਬਾਹਰ ਜਾਂਦੇ ਨੇ ਉਹ ਵੀ ਰੋਕਣ ਇੱਥੇ, ਵੀ ਆਪਣੇ ਦਾ ਆਪਾਂ ਸਾਥ ਦੇਈਏ।
ਹੂੰ, ਸਹੀ ਹੈ ਜੀ, ਸਹੀ ਗੱਲ ਆ ਜੀ। ਆਪਣੇ ਦੀ ਸਪੋਰਟ ਲਾਜ਼ਮੀ ਆ ਆਪਣਾ ਨੂੰ।
ਹਾਂਜੀ ਹਾਂਜੀ
ਤੁਸੀਂ ਰੱਖਦੇ ਕਾਹਦਾ ਕਾਹਦਾ ਸ਼ੇਕ ਬਣਾਉਂਦੇ, ਕੀ ਕੀ ਰੱਖਦੇ ਹੋ ਤੁਸੀਂ, ਦੱਸੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ। ਆਪਣੇ ਕੋਲੇ ਮੌਸੰਮੀ ਹੋ ਗਈ, ਜਿਵੇਂ ਕੇਲਾ, ਅੰਬ, ਅਨਾਨਾਸ ਤੇ ਚੁਕੰਦਰ ਮਿਕਸ ਹੋ ਜਾਂਦਾ, ਮੌਸੰਮੀ, ਜਿਵੇਂ juice ਜੂਸ ਮਿਕਸ ਹੋ ਗਏ, ਸ਼ੇਕ ਮਿਕਸ ਹੋ ਗਏ, ਤੇ ਦੁੱਧ ਵਗੈਰਾ ਆਪਣਾ ਘਰ ਦਾ।
ਠੀਕ ਹੈ ਜੀ। ਠੀਕ ਹੈ ਜੀ। A to Z ਹੀ ਹੋ ਗਿਆ ਸਾਰਾ, ਜੂਸ ਹੀ ਹੋ ਗਿਆ ਜੀ। ਠੀਕ ਹੈ, ਠੀਕ ਹੈ ਜੀ। ਘਰ ਦਾ ਹੁੰਦਾ। ਠੀਕ ਹੈ ਜੀ।
ਹਾਂਜੀ, ਵੀ ਬਾਕੀ ਵੱਡੀ ਗੱਲ ਕੁਆਲਿਟੀ ਦੀ ਹੈ।
ਕੋਈ ਮਿਲਾਵਟੀ ਨਹੀਂ ਹੈਗੀ ਮੰਨ ਲਓ।
ਨਾ ਜੀ, ਨਾ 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 ਨਾ।
ਹਾਂਜੀ, ਬਿਲਕੁਲ ਜਮਾ ਸਾਫ ਸੁਥਰਾ ਤੇ ਹਰੇਕ ਚੀਜ਼ ਤੁਹਾਨੂੰ ਮਤਲਬ ਵਧੀਆ ਮਿਲੂਗੀ।
ਜੋ ਵੀ ਮੰਨ ਲਓ ਪਰਿਵਾਰ ਆਉਂਦਾ ਹੈ, ਚਾਹੇ ਫੈਮਿਲੀ ਸਮੇਤ, ਅੰਦਰ ਬਿਠਾ ਕੇ ਹੀ ਆਪਾਂ ਸਾਹਮਣੇ ਉਹਨਾਂ ਦੇ ਜਿਹੜਾ ਫਲ ਹੈ ਉਹ ਅੰਦਰ ਬਣਾਈ ਜਾਂਦੀ ਹੈ ਅੱਖਾਂ ਦੇ ਸਾਹਮਣੇ, ਤਾਂ ਕਿ ਕੋਈ ਮਿਲਾਵਟ ਵਾਲਾ ਕੰਮ ਨਹੀਂ ਆਪਣਾ ਕੋਈ।
ਠੀਕ ਹੈ, ਠੀਕ ਹੈ। ਹਾਂ, ਚੀਜ਼ ਬਣਾਈ ਜਾਂਦੀ ਹੈ ਜੀ ਸਾਹਮਣੇ। ਠੀਕ, ਠੀਕ ਹੈ ਜੀ।
ਹਾਂਜੀ।
ਤੇ ਗੰਨਾ ਵਗੈਰਾ ਜਿਹੜਾ ਸ਼ੇਕ ਬਣਾ ਕੇ ਮਤਲਬ ਉਹਨੂੰ ਉਹ ਕਰਦੇ ਠੰਡਾ ਵਗੈਰਾ, ਬਰਫ਼ ਵਗੈਰਾ ਪਾਉਂਦੇ ਹੋ ਕਿ ਕਿੱਦਾਂ?
ਨਹੀਂ ਜੀ, ਗੰਨੇ ਦੇ ਵਿੱਚ ਬਰਫ਼ ਨਹੀਂ ਹੈਗੀ, ਫਰਿੱਜ ਦੇ ਵਿੱਚ ਹੀ ਗੰਨਾ ਠੰਡਾ ਹੁੰਦਾ।
ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਫਰੂਟ ਵੀ ਫਰਿੱਜ ਦੇ ਵਿੱਚ ਹੀ ਜ਼ਿਆਦਾ ਠੰਡਾ ਹੁੰਦਾ, ਬਰਫ਼ ਦੀ ਨਹੀਂ ਲੋੜ ਪੈਂਦੀ ਹੈਗੀ ਇੰਨੀ ਜ਼ਿਆਦਾ।
ਸਹੀ। ਆਪਦੇ ਨੂੰ ਸਪੋਰਟ ਕਰਨ ਦੀ ਲੋੜ ਆ ਨਾ, ਖਿਡਾਰੀ ਨੇ ਆਪਣੇ ਭਰਾ ਮੇਰੇ ਵੀ ਬਹੁਤ ਕੰਟੈਕਟ ਦੇ ਵਿੱਚ ਆ। ਮੈਂ ਸਾਰਿਆਂ ਨੂੰ ਬੇਨਤੀ ਰਿਕੁਐਸਟ ਕਰਦਾ ਵੀ ਜਰੂਰ ਇੱਥੇ ਬਾਈ ਹੋਰਾਂ ਲਵੇ ਇੱਕ ਵਾਰ ਜਰੂਰ ਵਿਜ਼ਿਟ ਕਰਨਾ ਹਨਾ। ਕੁਆਲਿਟੀ ਦੇਖਣ ਆ ਕੇ ਸੋ ਤੁਹਾਨੂੰ ਵਧੀਆ ਹਰੇਕ ਚੀਜ਼ ਦੀ ਤੁਹਾਨੂੰ ਇੱਥੇ ਸਹੂਲਤ ਹੈ, ਬੈਠਣ ਲਈ ਵੀ ਵਧੀਆ ਹਨਾ, ਤੇ ਜਿਹੜੀ ਕੁਆਲਿਟੀ ਹੈ ਖਾਣ ਪੀਣ ਤੋਂ ਲਾ ਕੇ A to Z ਸਫਾਈ ਦੇ ਨਾਲ ਮਿਲੂ ਤੁਹਾਨੂੰ ਹਨਾ। ਇਹ ਜਿਹੜੀ ਲੋਕੇਸ਼ਨ ਆ ਤੁਹਾਨੂੰ ਦੱਸਤਾ ਵਾ, ਬਲਾਕ ਝੁਨੀਰ ਦੇ ਨੇੜੇ ਆ ਗਿਆ, ਮੇਨ ਰੋਡ ਦੇ ਉੱਪਰ ਆ, ਬੀਕਾਨੇਰ ਦੇ ਸਾਹਮਣੇ ਆ ਗਿਆ ਨਾ। ਚੱਲ ਵੀ ਜਿਵੇਂ ਤੁਸੀਂ ਸਿੰਘ ਸਾਹਿਬਾਨ ਹੋ ਹਨਾ, ਤੇ ਅਸੀਂ।